ਸਾਡਾ ਏਕਾ ਜਿੰਦਾਬਾਦ। ਸੀਟੀਸੀ ਰੱਦ ਕਰੋ, ਸੀਟੀਸੀ ਰੱਦ ਕਰੋ। ਪਲਾਂਟਾਂ ਦਾ ਨਿੱਜੀਕਰਨ ਬੰਦ ਕਰੋ, ਨਿੱਜੀਕਰਨ ਬੰਦ ਕਰੋ।
ਫਿਰ ਤਾਂ ਆਪਾਂ ਅੰਦਰ ਜਾ ਕੇ ਕੰਮ ਚਲਾਵਾਂਗੇ। ਜੇ ਮੈਨੇਜਮੈਂਟ ਸਾਡਾ ਕੋਈ ਵੀ ਮੰਗ ਮਸਲੇ ਦਾ ਘੰਟੇ ਅੱਧੇ ਘੰਟੇ ਦੇ ਵਿੱਚ ਹੱਲ ਨਹੀਂ ਕਰਦੀ, ਫਿਰ ਆਪਾਂ ਧਰਨਾ ਜਾਰੀ ਵੀ ਰੱਖਾਂਗੇ ਤੇ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ, ਅੰਦਰ ਪਲਾਂਟ ਦੇ ਕੋਈ ਨਹੀਂ ਜਾਊਗਾ ਫਿਰ ਵੀ, ਕਿਉਂਕਿ ਮੈਨੇਜਮੈਂਟ। ਪਰ ਇਸ ਵਾਰ ਅਸੀਂ ਪੂਰੀ ਦਿਹਾੜੀ ਛੱਡਣ ਨੂੰ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਵੀਰੇ। ਇਹਦੀ ਮੰਗ ਇਹ ਹੈ ਜੀ, ਸਾਡੀਆਂ ਕੋਈ ਇੱਕ ਮੰਗ ਨਹੀਂ, ਸਾਡੀਆਂ ਦੋ ਤੋਂ ਤਿੰਨ ਮੰਗਾਂ ਨੇ ਅੱਜ ਦੀਆਂ। ਇੱਕ ਤਾਂ ਕੋਈ ਛੋਟੇ ਛੋਟੀਆਂ ਮੰਗਾਂ ਸਾਡੀਆਂ ਪਲਾਂਟ ਪੱਧਰ ਦੀਆਂ ਹੁੰਦੀਆਂ ਵੀ ਪਲਾਂਟ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ, ਉਹਦੇ ਵਜ੍ਹਾ ਨਾਲ ਇਹ ਧਰਨਾ ਲੱਗਿਆ। ਤੇ ਦੂਜਾ ਧਰਨਾ ਜਿਹੜਾ ਹੈਗਾ ਇਹ ਸੀਟੀਸੀ ਰੱਦ ਕਰਾਉਣ ਵਾਸਤੇ ਆ। ਸੀਟੀਸੀ ਇੱਕ ਪੈਟਰਨ ਬਣਾਇਆ ਗਿਆ ਸਾਡੇ ਤੇ, ਤੇ ਉਹਨੂੰ ਰੱਦ ਕਰਾਉਣ ਵਾਸਤੇ ਆ। ਪਹਿਲਾਂ ਵੀ ਕਈ ਵਾਰੀ ਗੱਲਾਂ ਬਾਤਾਂ ਚੱਲੀਆਂ, ਅਫਸਰਾਂ ਨਾਲ ਵੀ ਚੱਲੀਆਂ, ਹੈੱਡ ਆਫਿਸ ਵੀ ਚੱਲੀਆਂ, ਸਰਕਾਰ ਨਾਲ ਵੀ ਹੋਈ ਆ, ਪਰ ਇਹਤੇ ਕੋਈ ਵਿਚਾਰ ਨਹੀਂ ਦਿੱਤਾ ਗਿਆ ਉਹਨਾਂ ਦਾ। ਹਰ ਵਾਰ ਚਿੱਠੀ ਪੱਤਰ ਵਾਲਾ ਕੰਮ ਕੀਤਾ ਜਾਂਦਾ। ਤੇ ਸਾਡੀ ਇੱਕ ਮੰਗ ਇਹ ਵੀ ਹੈ ਤੀਸਰੀ ਵੀ ਸੀਐਮ ਸਾਹਿਬ ਨੇ ਨਹੀਂ ਨਹੀਂ ਕਰਦੇ 20 ਤੋਂ 21 ਵਾਰੀ ਸਾਨੂੰ ਲਿਖਤੀ ਮੀਟਿੰਗਾਂ ਦਾ ਸਮਾਂ ਦਿੱਤਾ ਆ, 20 ਤਰੀਕ ਦਾ ਵੀ ਦਿੱਤਾ, ਫਿਰ 24 ਦਾ ਦੇਤਾ, ਉਹਨੂੰ ਹੁਣ ਅੱਗੇ ਕਰ ਦਿੱਤਾ ਗਿਆ, 2 ਤਰੀਕ ਦਾ ਪਾ ਦਿੱਤਾ ਗਿਆ। ਤੇ ਸੀਐਮ ਸਾਹਿਬ ਵੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੇ। ਉਹਦੇ ਵੀ ਵਿਰੋਧ ਦੇ ਵਿੱਚ, ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਅਸੀਂ ਨੇ ਅੱਜ ਧਰਨਾ ਲਾਇਆ ਗਿਆ ਬਾਈ ਜੀ ਉਰੇ।